ਅਮਰੀਕਾ ਨੇ ਬੰਗਲਾਦੇਸ਼ 'ਚ ਤਬਦੀਲੀ ਦੇ ਨਾਲ ਆਪਣਾ ਫੁੱਟ ਹੋਲਡ ਬਣਾ ਲਿਆ। ਸਿੱਖਾਂ ਦੇ ਨਾਲ ਜੋ ਕੁਝ ਹੋਇਆ, ਅਮਰੀਕਾ ਬਹੁਤ ਚੰਗੀ ਤਰ੍ਹਾਂ ਸਮਝਦਾ ਹੈ ਕਿ ਟਰਾਂਸਨੈਸ਼ਨਲ ਰਿਪਰੈਸ਼ਨ ਦੇ ਉੱਤੇ ਲਾਅ ਮੇਕਰਸ ਦੇ ਜਿਹੜੇ ਆਏ ਹੋਏ ਇੱਕ ਤੋਂ ਬਾਅਦ ਇੱਕ ਲੈਜਿਸਲੇਸ਼ਨ ਨੇ ਕਿ ਬਈ ਇਹ ਅਮਰੀਕਨ ਸੋਵਰਨਿਟੀ ਵਾਇਲੇਟ ਕੀਤੀ, ਇੰਡੀਆ ਨੇ ਦੋਸਤ ਬਣ ਕੇ ਬੈਕਸਟੈਬ ਕੀਤਾ। 85 ਦੇ ਵਿੱਚ ਏਅਰ ਇੰਡੀਆ ਕਨਿਸ਼ਕਾ ਕਾਂਡ ਇਹਨਾਂ ਨੇ ਕਰਵਾਇਆ, ਯੂਕੇ ਚੋਂ ਜਗੁਆਰ ਡੀਲ ਹੋਏ, ਕੈਨੇਡਾ ਚੋਂ ਸੀ, ਲੇਕਿਨ ਸਿੱਧੇ ਸਿੱਧੇ ਤੁਸੀਂ ਭੜਕਾ ਹੀ ਦਿਓ। ਇਹਦਾ ਕਾਰਨ ਜਿਹੜਾ ਮੋਰ ਖਾਲਿਸਤਾਨ ਰੈਫਰੈਂਡਮ ਦਾ ਇੱਕ ਪੂਰਾ ਕੈਂਪੇਨ ਜਿਸ ਨੇ ਦੱਸ ਦਿੱਤਾ ਹੈ ਕਿ ਇਹ ਇੱਕ ਇੰਟਰਨੈਸ਼ਨਲ ਸਿੱਖ ਕਮਿਊਨਿਟੀ ਦੇ ਵਿੱਚ ਅਵੇਅਰਨੈਸ ਕੈਂਪੇਨ ਵੀ ਹੈ। ਆਸਟ੍ਰੇਲੀਆ ਦਾ ਪ੍ਰਾਈਮ ਮਿਨਿਸਟਰ ਜਿਹੜਾ ਬਿਲਕੁਲ ਵੇਟਰ ਵਾਂਗ ਬਿਹੇਵ ਕਰਦਾ ਸੀ ਮੋਦੀ ਸਾਹਮਣੇ, ਉਹਨੇ ਕੁਆਡ ਮੀਟਿੰਗ ਤੋਂ ਪਹਿਲਾਂ ਇਹ ਮੰਨਿਆ ਕਿ ਭਾਈ ਅਸੀਂ ਦੋ ਇੰਡੀਅਨ ਇੰਟੈਲੀਜੈਂਸ ਦੇ ਬੰਦੇ ਰਾਅ ਦੇ ਜਿਹੜੇ ਨੇ ਉਹ ਮੁਲਕ ਚੋਂ ਕੱਢੇ ਨੇ, ਜਿਹੜੀ ਬਹੁਤ ਵੱਡੀ ਐਮਬੈਰਸਮੈਂਟ ਸੀ ਇਹਨਾਂ ਦੇ ਲਈ। 18 ਸਤੰਬਰ 2024 ਨੂੰ ਇੰਡੀਅਨ ਐਮਬੈਸੀ ਵਾਸ਼ਿੰਗਟਨ ਦੇ ਵਿੱਚ ਇੱਕ ਉੱਚ ਅਧਿਕਾਰੀ ਦੀ ਮਿਸਟੀਰੀਅਸ ਸਰਕਮਸਟੈਂਸ ਵਿੱਚ ਮੌਤ ਹੋਈ। ਕੀ ਕੋਈ ਇਸ ਕਿਸਮ ਦੀ ਇਨਫੋਰਮੇਸ਼ਨ ਜਿਹੜੀ ਕੋਈ ਇਹਨਾਂ ਦਾ ਇਨਸਾਈਡਰ ਜਿਸ ਨੇ ਅਮਰੀਕਨ ਏਜੰਸੀਆਂ ਨੂੰ ਦਿੱਤੀ ਕਿ ਉਸ ਦਾ ਮਰਡਰ ਕੀਤਾ ਗਿਆ?
ਵਿਊਅਰਸ, ਬ੍ਰੇਕ ਤੋਂ ਬਾਅਦ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਗੱਲਬਾਤ ਨੂੰ ਅੱਗੇ ਤੋਰਦੇ ਹਾਂ। ਡਾਕਟਰ ਸਾਹਿਬ, ਜਿਵੇਂ ਅਸੀਂ ਤਿੰਨਾਂ ਪਿਛਲੇ ਸੈਗਮੈਂਟਸ ਦੇ ਵਿੱਚ ਗੱਲ ਕੀਤੀ ਹੈ ਅਮਰੀਕਾ ਦੇ ਨਰਿੰਦਰ ਮੋਦੀ ਦੇ ਦੌਰੇ ਦੀ, ਸਿੱਖਾਂ ਦੀਆਂ ਜਿਹੜੀਆਂ ਚੇਜ਼ ਕਰਨ ਦੀ ਲਾਈਨ ਹੈਗੀ ਆ ਖਾਲਿਸਤਾਨ ਦੀਆਂ ਰੈਲੀਆਂ ਦੇ ਰੂਪ ਦੇ ਵਿੱਚ, ਫਿਰ ਜਿਹੜੇ ਰਿਲੇਸ਼ਨਸ਼ਿਪ ਹੈਗੇ ਆਪਸ ਦੇ ਵਿੱਚ, ਯੂਨਾਈਟਿਡ ਨੇਸ਼ਨਸ ਦੀ ਗੱਲ ਹੋਵੇ ਜਾਂ ਫਿਰ ਹੁਣ ਜਿਹੜਾ ਮੈਸੇਜ ਅਮਰੀਕਾ ਵੱਲੋਂ ਇਵੈਂਚੁਅਲੀ ਦਿੱਤਾ ਗਿਆ ਆ ਭਾਰਤ ਨੂੰ ਤਿੰਨ ਡਿਫਰੈਂਟ ਰੂਪਸ ਦੇ ਵਿੱਚ, ਕੇਸ ਦੀ ਗੱਲ ਹੋਵੇ, ਸਿੱਖ ਆਗੂਆਂ ਦੇ ਨਾਲ ਮੀਟਿੰਗ ਦੀ ਗੱਲ ਹੋਵੇ, ਜਿਹਦਾ ਜ਼ਿਕਰ ਅਸੀਂ ਪਿਛਲੇ ਸੈਗਮੈਂਟ 'ਚ ਕਰਕੇ ਹਟੇ ਹਾਂ। ਸੋ ਹੁਣ ਮਤਲਬ ਇਹ ਸਾਰੇ ਸੰਦਰਭ ਦੇ ਵਿੱਚ ਜਦੋਂ ਅਸੀਂ ਗੱਲ ਕਰਦੇ ਹਾਂ ਤੇ ਫਿਰ ਫਾਈਨਲ ਪਾਰਟ ਉੱਥੇ ਹੀ ਆ ਜਾਂਦਾ ਵੀ ਹੁਣ ਇਹ ਦੇਖਿਆ ਜਾਵੇ ਵੀ ਇਸ ਵਕਤ ਇਸ ਇਸ਼ੂ ਦੇ ਨਾਲ ਖਾਸ ਤੌਰ ਤੇ ਜਦੋਂ ਅਸੀਂ ਖਾਲਿਸਤਾਨ ਦੀ ਗੱਲ ਕਰਦੇ ਹਾਂ ਜਾਂ ਟਰਾਂਸਨੈਸ਼ਨਲ ਰਿਪਰੈਸ਼ਨ ਦੀ ਗੱਲ ਕਰਦੇ ਹਾਂ, ਇਹਨੇ ਅਮਰੀਕਾ ਤੇ ਭਾਰਤ ਦੇ ਸਬੰਧਾਂ ਦੇ ਵਿੱਚ ਕਿਸ ਤਰ੍ਹਾਂ ਦੀ ਜਿਹੜੀ ਫੇਰ ਬਦਲ ਹੈ ਉਹ ਕੀਤੀ ਹੈ, ਉਹਨੂੰ ਥੋੜ੍ਹਾ ਜਿਹਾ ਸਮਝਿਆ ਜਾਵੇ ਤੇ ਫਿਰ ਉਹਦੇ 'ਚੋਂ ਇਹ ਦੇਖਿਆ ਜਾਵੇ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਜਾਂ ਆਉਣ ਵਾਲੇ ਸਮੇਂ ਦੇ ਵਿੱਚ ਕੀ ਪ੍ਰੈਡਿਕਟ ਕੀਤਾ ਜਾ ਸਕਦਾ ਵੀ ਇਹ ਜਿਹੜੀ ਰਿਲੇਸ਼ਨਸ਼ਿਪ ਹੈ ਜਾਂ ਜਿਹੜੇ ਇਹ ਟਾਈਜ਼ ਨੇ, ਇੰਡੋ ਯੂਐਸ ਟਾਈਜ਼, ਇਹ ਕਿਸ ਦਿਸ਼ਾ ਵੱਲ ਜਾ ਸਕਦੇ ਆ?
ਦੇਖੋ, ਗੁਰਬਾਣੀ ਦਾ ਇੱਕ ਫਰਮਾਨ ਹੈ, ਸਲਾਮ ਜਵਾਬ ਦੋਵੇਂ ਕਰੇ ਮੁੱਢੋਂ ਕੁੱਥਾ ਜਾਏ।
ਸਲਾਮ ਜ਼ਾਹਰ ਹੈ ਜਿਸ ਨੂੰ ਅਸੀਂ ਕਰਦੇ ਹਾਂ, ਝੁੱਕ ਕੇ ਕਰਦੇ ਹਾਂ, ਬੋ ਕਰਕੇ ਕਰਦੇ ਹਾਂ, ਮਤਲਬ ਹੈ ਵੀ ਅਸੀਂ ਉਸ ਦੇ ਆਪਣੇ ਆਪ ਨੂੰ ਜਿਹੜਾ ਹਿਊਮਿਲਿਟੀ ਉਹਦੇ ਸਾਹਮਣੇ ਦਿਖਾਉਂਦੇ।
ਹੂੰ
ਤੇ ਜਦੋਂ ਅਸੀਂ ਜਵਾਬ ਮੰਗਦੇ ਹਾਂ, ਅਕਾਊਂਟੇਬਿਲਟੀ ਮੰਗਦੇ ਹਾਂ, ਜਾਂ ਜਿਸ ਨੂੰ ਗੁਰੂ ਅਰਜਨ ਸਾਹਿਬ ਨੇ ਇੱਕ ਥਾਂ ਹੋਰ ਕਿਹਾ ਕਿ ਗਰੀਬਾਂ ਉੱਪਰ ਜੇ ਖਿੰਝੈ ਦਾੜ੍ਹੀ, ਪਾਰ ਬ੍ਰਹਮ ਸਾ ਅਗਨ ਮੈਂ ਸਾੜੀ। ਜਵਾਬ ਮੰਗਣਾ ਬਹੁਤ ਵਾਰ ਉਹ ਹੰਕਾਰੀ ਲੋਕ ਜਿਹੜੇ ਕਿ ਆਪਣਾ ਜਿਹੜਾ ਉਹ ਪ੍ਰਾਈਡ ਦਿਖਾ ਰਹੇ ਹੁੰਦੇ ਨੇ। ਸੋ ਗੁਰੂ ਸਾਹਿਬ ਨੇ ਫਰਮਾਇਆ ਕਿ ਵੀ ਤੁਸੀਂ ਇੱਕੋ ਵੇਲੇ ਮੰਗਤੇ ਤੇ ਦਾਤੇ ਜਾਂ ਅਧੀਨਗੀ ਕਬੂਲਣ ਵਾਲੇ ਤੇ ਰੋਹਬ ਪਾਉਣ ਵਾਲੇ ਦੋਨਾਂ ਰੋਲਾਂ 'ਚ ਫਿੱਟ ਨਹੀਂ ਹੋ ਸਕਦੇ, ਤੇ ਜਿਹੜਾ ਇਹਨਾਂ ਦੋਨਾਂ ਰੋਲਸ ਨੂੰ ਕਰਨ ਦੀ ਕੋਸ਼ਿਸ਼ ਕਰੇਗਾ ਜਾਂ ਕਰਦਾ, ਸਲਾਮ ਜਵਾਬ ਦੋਵੇਂ ਕਰੇ, ਮੁੱਢੋਂ ਕੁੱਥਾ ਜਾਏ, ਉਸ ਦੀ ਜੜ ਜਿਹੜੀ ਹੈ ਉਹ ਨਿਕਲ ਜਾਂਦੀ ਹੈ, ਜਿਹਨੂੰ ਅਸੀਂ ਅਕਸਰ ਦੋਵਾਂ ਬੇੜੀਆਂ ਤੇ ਪੈਰ ਰੱਖਣ ਵਾਲਾ ਜਿਹੜਾ ਉਹ ਡੁੱਬਦਾ।
ਜੀ।
ਇਸ ਕੰਟੈਕਸਟ ਜਦੋਂ ਅਸੀਂ ਦੇਖਦੇ ਹਾਂ ਤਾਂ ਫਿਰ ਇੱਕ ਹੋਰ ਪੰਜਾਬੀ ਦਾ ਅਖਾਣ ਜਿਹੜਾ ਗੁਰਬਾਣੀ ਦਾ ਹਿੱਸਾ ਨਹੀਂ ਹੈ, ਉਹ ਇਹ ਹੈ ਕਿ ਆਪੇ ਫਾਥੜੀਏ ਤੈਨੂੰ ਕੌਣ ਛਡਾਏ,
ਹੂੰ
ਕਿ ਜਿਹੜਾ ਆਪ ਜਾ ਕੇ ਉਖਲੀ ਦੇ ਵਿੱਚ ਸਿਰ ਦੇ, ਉਹਦੇ ਸਿਰ 'ਚ ਤਾਂ ਫਿਰ ਉਹ ਵੱਜਣੇ ਹੀ ਨੇ। ਫਿਰ ਤਾਂ ਉਹ ਉਸ ਦੇ ਲਈ ਫਿਰ ਇਹ ਹੈ ਵੀ ਜੇ ਉਖਲੀ 'ਚ ਸਿਰ ਦਿੱਤਾ ਤੇ ਫਿਰ ਦੋ ਕੀ ਤੇ ਸੱਟਾਂ ਚਾਰ ਕੀ।
ਜੀ।
ਹੁਣ ਇਹਦੇ 'ਚ ਕੋਈ ਸ਼ੱਕ ਨਹੀਂ ਹੈ ਕਿ ਅਮਰੀਕਾ ਨੇ ਭਾਰਤ ਦੇ ਪਿਛੋਕੜ ਨੂੰ ਜਾਣਨ ਦੇ ਬਾਵਜੂਦ, ਇਸ ਗੱਲ ਦਾ ਧਿਆਨ ਰਹੇ ਕਿ during the Cold War era ਜਦੋਂ ਇਹ ਸਾਰਾ ਪਾਰਟ ਚੱਲ ਰਿਹਾ ਸੀ, ਭਾਰਤ ਨੇ ਬੇਸ਼ੱਕ ਨਹਿਰੂ ਉਸ ਵੇਲੇ at the helm of affairs ਸੀ, ਉਸ ਨੇ ਨਾਨ ਅਲਾਈਨਮੈਂਟ ਦਾ ਸ਼ੋਸ਼ਾ ਛੱਡਿਆ।
ਹੂੰ
ਉਸ ਨਾਨ ਅਲਾਈਨਮੈਂਟ ਦੇ ਵਿੱਚ ਆਪਣੇ ਨਾਲ ਜਿਹੜਾ ਇੱਕ ਪੰਚਸ਼ੀਲ ਦਾ ਕਨਸੈਪਟ ਵੀ ਦਿੱਤਾ ਜੀ, ਪੰਜ principles for the world peace। ਉਹਦੇ ਨਾਲ ਇਜਿਪਟ ਦਾ ਜਿਹੜਾ ਉਹ ਨਾਸਰ, ਪ੍ਰੈਜ਼ੀਡੈਂਟ ਨਾਸਰ ਵੀ ਉਹਦਾ ਹਿੱਸੇਦਾਰ ਸੀ, ਯੂਗੋਸਲਾਵੀਆ ਦਾ ਮਾਰਸ਼ਲ ਟੀਟੋ ਵੀ ਸੀ। ਇਹਨਾਂ ਦੀ ਯਾਰੀ ਜਿਹੜੀ ਹੈ ਉਹ, ਔਰ ਈਵਨ ਜਿਹੜਾ ਇਹ ਸਾਰੇ ਦਾ ਇੰਡੋਨੇਸ਼ੀਆ ਦਾ ਵੀ ਜਿਹੜਾ ਸੁਹਾਰਤੋ, ਉਹ ਵੀ, ਉਹਨੇ ਤਾਂ ਆਪਣੀ ਕੁੜੀ ਦਾ ਨਾਂ ਵੀ ਜਿਹੜਾ ਇੰਦਰਾ ਗਾਂਧੀ ਰੱਖਿਆ ਸੀ ਕਿ ਕੀ ਰੱਖਿਆ, ਇਸ ਕਿਸਮ ਦਾ। ਔਰ ਇਹ ਵੱਡਾ ਬਲਾਕ ਬਣ ਗਿਆ ਸੀ ਕਿ ਜੀ ਨਾਨ ਅਲਾਈਨ। ਲੇਕਿਨ ਅਮਰੀਕਾ ਨੂੰ ਵੀ ਪਤਾ ਸੀ, ਵੈਸਟਰਨ ਵਰਲਡ ਨੂੰ ਵੀ ਪਤਾ ਸੀ ਕਿ ਇੰਡੀਆ ਸੋਵੀਅਤ ਯੂਨੀਅਨ ਦੀ ਸੈਟੇਲਾਈਟ ਸਟੇਟ ਹੈ। ਇੰਦਰਾ ਗਾਂਧੀ ਤੱਕ ਪਹੁੰਚਦਿਆਂ ਤਾਂ ਬਿਲਕੁਲ ਹੀ ਬਣ ਗਿਆ। ਔਰ ਯੂਐਨ ਦਾ ਰਿਕਾਰਡ ਦੱਸਦਾ ਹੈ ਕਿ ਭਾਈ ਇੰਡੀਆ ਨੇ ਜ਼ਿਆਦਾ ਵਾਰ ਅਮਰੀਕਾ ਦੇ ਖਿਲਾਫ ਯੂਐਨ ਚ ਵੋਟ ਕੀਤਾ ਹੋਇਆ ਹੈ then USSR, ਜਿਹੜਾ ਸੋਵੀਅਤ ਯੂਨੀਅਨ ਦਾ ਨਾਂ ਸੀ, ਇਟਸੈਲਫ।
ਜੀ। ਇਟਸੈਲਫ।
ਹੁਣ ਇਹ ਮੈਂ ਪਿਛੋਕੜ ਇਸ ਲਈ ਦੇ ਰਿਹਾ ਕਿ ਵੀ ਆਲ ਆਫ ਏ ਸਡਨ ਜਿਹੜਾ ਪੋਸਟ 9/11 ਅਮਰੀਕਾ ਦੀ ਸ਼ਿਫਟ ਹੋਈ ਟੁਵਰਡਸ, ਜਿਹਦੇ ਚੋਂ ਇੰਡੋ ਯੂਐਸ ਨਿਊਕਲੀਅਰ ਡੀਲ ਨਿਕਲੀ ਮਨਮੋਹਨ ਸਿੰਘ ਦੇ ਵੇਲੇ, ਜਿਹਦੇ ਚੋਂ ਫਿਰ ਸਟ੍ਰੈਟੇਜਿਕ ਪ੍ਰੈਸਲਰ ਅਮੈਂਡਮੈਂਟ ਦਾ ਪ੍ਰਭਾਵ, ਪਾਕਿਸਤਾਨ ਉੱਥੇ ਹੀ ਟੰਗਿਆ ਹੋਇਆ ਹੈ, ਉਹਨੂੰ ਪ੍ਰੈਸਲਰ ਅਮੈਂਡਮੈਂਟ ਤੋਂ ਵੀ ਮੁਕਤ ਨਹੀਂ ਕੀਤਾ। ਲੇਕਿਨ ਇੰਡੀਆ ਨੂੰ ਜਿਹੜਾ ਈਵਨ ਨਿਊਕਲੀਅਰ ਸਪਲਾਇਰ ਗਰੁੱਪ ਚੋਂ ਦਬਾਉਣ ਦੇ ਲਈ ਜਿਹੜੀ ਹੈ ਐਗਜ਼ੈਂਪਸ਼ਨ, ਜੂਨੀਅਰ ਬੁਸ਼ ਨੇ ਰਾਤ ਵੇਲੇ ਸ਼ੀ ਜਿਨਪਿੰਗ ਨੂੰ ਕਾਲ ਕੀਤੀ। ਸੋ ਕਟਿੰਗ ਦਾ ਸਟੋਰੀ ਸ਼ਾਰਟ ਕਿ ਅਮਰੀਕਾ ਨੇ ਦੇਖਿਆ ਕਿ ਬਈ ਸੋਵੀਅਤ ਯੂਨੀਅਨ ਕਲੈਪਸ ਹੋ ਗਿਆ, ਕਮਿਊਨਿਜ਼ਮ ਦਾ ਭੋਗ ਪੈ ਗਿਆ। 9/11 ਤੋਂ ਬਾਅਦ ਇਹਨਾਂ ਨੇ ਵੀ ਇਸਲਾਮ ਔਰ ਫਲਾਣਾ ਰੈਡੀਕਲ ਇਸਲਾਮ ਤੇ ਇਹ ਉਹ ਨੂੰ ਐਨਮੀ ਬਣਾਇਆ। ਇੰਡੀਆ ਵੀ ਕੁਇਕ ਸੀ, ਇਹਨਾਂ ਦੀ ਬੈਂਡ ਵੈਗਨ ਤੇ ਵੀ ਚੜ੍ਹਿਆ, ਇਜ਼ਰਾਈਲ ਦੇ ਨਾਲ ਵੀ ਜੁੜਿਆ। ਔਰ ਫਿਰ ਹੌਲੀ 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 ਅਮਰੀਕਾ ਨੇ ਜਿਹੜਾ ਚੈਂਪੀਅਨ ਆਫ ਹਿਊਮਨ ਰਾਈਟਸ ਸੀ, ਜਦੋਂ ਅਸੀਂ ਲੇਟ 80 'ਚ ਅਮਰੀਕਾ ਆਉਣ ਦਾ ਫੈਸਲਾ ਕੀਤਾ ਜਾਂ ਬਹੁਤ ਸਾਰੇ ਜਦੋਂ ਤਵੱਕੋ ਕਰਦੇ ਸੀ, ਔਰ ਜੇ ਤੁਸੀਂ ਉਸ ਪੀਰੀਅਡ ਦੇ ਇੰਦਰਾ ਗਾਂਧੀ ਦੀ ਅਸੈਸੀਨੇਸ਼ਨ ਤੋਂ ਬਾਅਦ ਦੇ ਇੰਡੀਅਨ ਮਿਨਿਸਟਰਸ ਦਾ ਇਹ ਇਲਜ਼ਾਮ ਸੀ ਕਿ CIA ਨੇ ਮਰਡਰ ਕਰਾਇਆ, ਕਿਉਂਕਿ ਇੰਦਰਾ ਗਾਂਧੀ ਇਸ ਕਦਰ ਜਾ ਚੁੱਕੀ ਸੀ ਸੋਵੀਅਤ ਬਲਾਕ ਦੇ ਵਿੱਚ।
ਜੀ ਹੂੰ
ਹਾਲਾਂਕਿ ਝੂਠ ਸੀ, ਉਹਦੇ 'ਚ ਹਰ ਇੱਕ ਨੂੰ ਪਤਾ ਵੀ ਬੇਅੰਤ ਸਿੰਘ, ਸਤਵੰਤ ਸਿੰਘ ਨੇ ਕਿਉਂ ਪਨਿਸ਼ ਕੀਤਾ। ਪਰ ਜਿਹੜੀ ਚੇਂਜ ਅਮਰੀਕਨ ਨੀਤੀ ਚ ਆਈ, ਉਹਦਾ ਇੱਕ ਦੋ ਉਸ ਦੇ ਪ੍ਰਾਇਮਰੀਲੀ ਬਹੁਤ ਨੈਗੇਟਿਵ ਅਸਰ ਹੋਏ। 9/11 ਦਾ ਪਹਿਲਾਂ ਤਾਂ ਜਦੋਂ ਮੈਂ ਇਹ ਕਹਿੰਦਾ ਕਿ 9/11 ਨੇ ਲਫ਼ਜ਼ ਫਰੀਡਮ ਫਾਈਟਰ, ਮਿਲੀਟੈਂਟ ਔਰ ਟੈਰਰਿਸਟ, ਉਹਨੂੰ ਟੈਰਰਿਜ਼ਮ ਜਾਂ ਟੈਰਰਿਸਟ ਦੇ ਖਾਤੇ 'ਚ ਲੈ ਆਂਦਾ।
ਜੀ
ਉਸ ਦਾ ਨਤੀਜਾ ਸੀ ਕਿ ਜਿੰਨੀਆਂ ਵੀ ਆਰਮਡ ਸਟਰਗਲਸ ਦੁਨੀਆ ਚੱਲ ਰਹੀਆਂ ਸੀ, ਇਨਕਲੂਡਿੰਗ ਸਾਡੀ, ਬੇਸ਼ੱਕ ਉਹ ਅਸੀਂ ਡਿਫੈਂਸ ਚੋਂ ਹੀ ਕੱਢੀ ਸੀ ਆਪਣੇ, ਉਹਨੂੰ ਬਿਲਕੁਲ ਜਿਹੜਾ ਉਹ ਗਰਾਊਂਡ ਤੇ ਕਰਤਾ ਗਿਆ। ਦੂਸਰਾ ਪਾਰਟ ਸੀ ਕਿ ਵੀ ਜਿਹੜਾ America as a champion of human right, champion of privacy, violation ਔਰ ਸਖਤ ਲਾਅ ਦੇ ਖਿਲਾਫ ਸੈਂਕਸ਼ਨਸ ਲਾਉਂਦਾ ਸੀ ਕਾਂਗਰਸ 'ਚ ਮਤੇ, ਉਹ ਵੀ ਖਤਮ ਹੋ ਗਏ, ਕਿਉਂਕਿ ਅਮਰੀਕਾ ਦੀ ਮੇਨਲੈਂਡ ਤੇ ਹਮਲਾ ਹੋਇਆ 9/11 ਔਰ ਅਮਰੀਕਾ ਨੇ ਖੁਦ ਇੱਥੇ ਸ਼ਿਕੰਜਾ ਕੱਸਣਾ ਸ਼ੁਰੂ ਕੀਤਾ, ਕਿਵੇਂ ਚੁੱਕ ਚੁੱਕ ਕੇ ਉੱਥੋਂ ਅਫਗਾਨਿਸਤਾਨ ਚੋਂ ਲਿਆ, ਦੂਜਾ ਗੁਆਟਾਨਾਮਾ ਬੇ ਦੇ ਵਿੱਚ ਰੱਖਿਆ, ਭਾਵੇਂ ਅਮਰੀਕਨ ਟੈਰੀਟਰੀ ਤੋਂ ਬਾਹਰ ਸੀ ਪਰ ਅਮਰੀਕਨ ਇਨਫਲੂਐਂਸ ਕਿਵੇਂ ਵਾਇਲੇਟ ਕੀਤਾ, ਟਾਰਚਰ, ਵਾਟਰ ਬੋਰਡਿੰਗ, ਇਹ ਉਹ ਇੱਕ ਲੰਬੀ ਕਹਾਣੀ ਹੈ।
ਜੀ
ਸੋ ਇੰਡੀਆ ਜਿਹੜਾ ਉਹ ਆਫ ਦਾ ਹੁੱਕ ਹੋ ਗਿਆ। ਉਹਨਾਂ ਨੇ ਆਪਣੇ ਪਹਿਲਾਂ ਜਿਹੜਾ ਲਾਅ ਟਾਡਾ ਸੀ, ਉਹ ਜਦੋਂ ਲੈਪਸ ਹੋਇਆ, ਫਿਰ ਪੋਟਾ ਬਣਾ ਲਿਆ, ਫਿਰ ਯੂਆਪਾ ਆ ਗਿਆ। ਹੁਣ ਤਾਂ ਉਹਨਾਂ ਨੇ ਆਪਣੀ ਨਿਆਂ ਸੰਹਿਤਾ ਹੀ ਬਣਾ ਲਈ ਹੈ, ਜਿਹਨੂੰ ਮਰਜ਼ੀ ਚੁੱਕ ਕੇ ਇੱਕ ਪੋਸਟ ਤੇ ਬੇਸਡ ਵੀ ਜਿਹੜਾ ਉਹ ਸਾਰੀ ਉਮਰ ਜੇਲ੍ਹ 'ਚ ਰੱਖ ਸਕਦੇ ਨੇ।
ਜੀ।
ਸੋ ਇਹਨਾਂ ਸਰਕਮਸਟੈਂਸਿਸ ਦੇ ਵਿੱਚ ਇੰਡੀਆ ਨੇ ਦੇਖਿਆ ਕਿ ਬਈ ਹੁਣ ਅਮਰੀਕਾ ਨਾਲ ਸਾਡੀ ਯਾਰੀ ਹੈ। ਕਸ਼ਮੀਰ ਦਾ ਕੰਮ ਉਹਨਾਂ ਨੇ 2019 ਚ ਕਰਤਾ ਵੀ ਉਹਦਾ ਸੂਬੇ ਦਾ ਵਜੂਦ ਹੀ ਉਡਾਤਾ, ਆਰਟੀਕਲ 370 35 ਇਹ ਖਤਮ ਕਰਤਾ।
ਹੂੰ
ਨਾਰਥ ਈਸਟ ਦੀਆਂ ਮੂਵਮੈਂਟਸ ਨੂੰ ਖਤਮ ਕਰਨ ਲਈ ਸ਼ੇਖ ਹਸੀਨਾ ਨੂੰ ਉਹਨਾਂ ਨੇ ਇਸ ਕਦਰ ਆਪਣੀ ਬੁੱਕਲ ਚ ਲਿਆ ਹੋਇਆ ਸੀ ਕਿ ਵੀ ਜਿਹੜੇ ਉਹ ਮਨੀਪੁਰ, ਤ੍ਰਿਪੁਰਾ ਔਰ ਦੂਸਰੇ ਜਿਹੜੇ ਬਾਗੀ ਸੀ, ਉਹ ਫੜ ਫੜ ਕੇ ਇਹਨਾਂ ਦੇ ਹਵਾਲੇ ਕਰੀ ਗਈ, ਕਿਉਂਕਿ ਉਹਨਾਂ ਦਾ ਐਗਜ਼ਿਟ ਰੂਟ ਬੰਗਲਾਦੇਸ਼ ਸੀ। ਉਹਨਾਂ ਨੇ ਕਿਹਾ ਨਾਰਥ ਈਸਟ ਮੁਕਾ ਦਿੱਤਾ। ਪੰਜਾਬ 'ਚ ਉਹਨਾਂ ਨੇ ਜਿਸ ਕਿਸਮ ਦੀ ਨੀਤੀ ਦੇ ਥੱਲੇ ਜਾਅਲੀ ਜਿਹੇ ਸਿੱਖ ਉਭਾਰੇ, ਜਿਨ੍ਹਾਂ ਨੂੰ ਬੀਜੇਪੀ ਜੁਆਇਨ ਕਰਾਈ, ਅਮਰਿੰਦਰ ਤੋਂ ਲੈ ਕੇ ਕਿਸ ਕਿਸਮ ਦੇ ਲੋਕ, ਤੇ ਉਹਨਾਂ ਨੇ ਦੇਖਿਆ ਕਿ ਵੀ ਹੁਣੇ ਮੌਕਾ ਹੈ, ਖਾਲਿਸਤਾਨ ਦੀ ਮੂਵਮੈਂਟ ਨੂੰ ਡਾਇਸਪੋਰਾ ਸਿੱਖ ਜਿਹੜੇ ਨੇ ਉਹ ਬੈਕ ਕਰਦੇ ਨੇ ਔਰ ਕਿਸਾਨ ਮੂਵਮੈਂਟ ਜਿਹੜੀ 13 ਮਹੀਨੇ ਚੱਲੀ, ਉਹਨੇ ਇੰਡੀਅਨਸ ਇਹਦੀ ਜੋ ਇਹਨਾਂ ਨੇ ਟਰਾਂਸਨੈਸ਼ਨਲ ਰਿਪਰੈਸ਼ਨ ਜਾਂ ਇੰਟਰਨੈਸ਼ਨਲ ਟੈਰਰਿਜ਼ਮ ਸ਼ੁਰੂ ਕੀਤਾ, ਇਹ ਪੋਸਟ ਫਾਰਮਰ ਮੂਵਮੈਂਟ ਹੈ। ਹਾਲਾਂ ਜਿਵੇਂ ਯੂਕੇ ਦੇ ਵਿੱਚ ਸਿੱਖ ਫੈਡਰੇਸ਼ਨ ਦੇ ਇਜਲਾਸ 'ਚ ਵੀ ਵੋਲਵਰਹੈਂਪਟਨ ਦੇ ਵਿੱਚ ਉਹਨਾਂ ਦੇ ਜਿਹੜੇ ਰਿਪਰੈਜ਼ੈਂਟੇਟਿਵ ਸੀ, ਉਹਨਾਂ ਨੇ ਕਿਹਾ ਵੀ ਚੱਲ ਇਹ ਨਹੀਂ ਹੈ ਕਿ ਵੀ ਇਹ ਪਹਿਲੀ ਵਾਰ ਉਹਨਾਂ ਨੇ ਇੰਟਰਫੀਅਰ ਕਰਨਾ ਸ਼ੁਰੂ ਕੀਤਾ। ਇੰਟਰਫੀਅਰੈਂਸ ਤਾਂ ਜੂਨ 84 ਤੋਂ ਬਾਅਦ ਹੀ ਹੋ ਗਈ। 85 ਦੇ ਵਿੱਚ ਏਅਰ ਇੰਡੀਆ ਕਨਿਸ਼ਕਾ ਕਾਂਡ ਇਹਨਾਂ ਨੇ ਕਰਵਾਇਆ, ਯੂਕੇ ਚੋਂ ਜਗੁਆਰ ਡੀਲ ਹੋਏ, ਕੈਨੇਡਾ ਚੋਂ ਸੀ, ਲੇਕਿਨ ਸਿੱਧੇ ਸਿੱਧੇ ਤੁਸੀਂ ਭੜਕਾ ਹੀ ਦਿਓ। ਇਹਦਾ ਕਾਰਨ ਜਿਹੜਾ ਮੋਰ ਖਾਲਿਸਤਾਨ ਰੈਫਰੈਂਡਮ ਦਾ ਇੱਕ ਪੂਰਾ ਕੈਂਪੇਨ ਜਿਸ ਨੇ ਦੱਸ ਦਿੱਤਾ ਹੈ ਕਿ ਇਹ ਇੱਕ ਇੰਟਰਨੈਸ਼ਨਲ ਸਿੱਖ ਕਮਿਊਨਿਟੀ ਦੇ ਵਿੱਚ ਅਵੇਅਰਨੈਸ ਕੈਂਪੇਨ ਵੀ ਹੈ। ਦੁਨੀਆ ਵੀ ਨੋਟਿਸ ਲੈਣ ਲੱਗ ਗਈ, ਮੀਡੀਆ ਨੇ ਵੀ ਇਹਦਾ ਨੋਟਿਸ ਲੈਣਾ ਸ਼ੁਰੂ ਕੀਤਾ। ਔਰ ਫਿਰ ਅਸੀਂ ਦੇਖਦੇ ਹਾਂ ਕਿ ਭਾਈ ਪਰਮਜੀਤ ਸਿੰਘ ਪੰਜਵੜ ਮਈ, ਜੂਨ ਔਰ ਫਿਰ ਹਰਦੀਪ ਸਿੰਘ ਨਿੱਜਰ ਔਰ ਗੁਰਪਤਵੰਤ ਮਰਡਰ ਪਲਾਟ, ਇਹ ਸਾਰਾ ਉਹਦਾ ਹਿੱਸਾ ਹੈ। ਹੁਣ ਅਸੀਂ ਇਹ ਮੈਂ ਬੈਕਗ੍ਰਾਉਂਡ ਇਸ ਲਈ ਕਹਿ ਰਿਹਾ ਕਿ ਅਮਰੀਕਾ ਦੇ ਵਰਤਾਰੇ 'ਚ ਜਿਹੜੀ ਤਬਦੀਲੀ ਆਈ ਔਰ ਇੰਟਰਨੈਸ਼ਨਲ ਮੀਡੀਆ 'ਚ ਜਿਹੜਾ ਇੰਡੀਆ ਦਾ ਰੋਗ ਸਟੇਟ ਦੇ ਤੌਰ ਤੇ ਉਸ ਦਾ ਐਕਸਪੋਜ਼ਰ ਹੋਇਆ, ਇਹ ਇਸ ਇੱਕ ਵਰੇ ਦੇ ਵਿੱਚ ਹੋਇਆ। ਔਰ ਉਹਦੇ 'ਚ ਪ੍ਰਾਈਮ ਮਿਨਿਸਟਰ ਜਸਟਿਨ ਟਰੂਡੋ ਉਸ ਵੱਲੋਂ 18 ਸਤੰਬਰ ਨੂੰ ਜਿਹੜਾ ਉਹ ਕੈਨੇਡੀਅਨ ਪਾਰਲੀਮੈਂਟ 'ਚ ਦਾ ਇੰਕਸ਼ਾਫ ਹੈ। ਹੁਣ ਇਸ ਸਾਰੇ 'ਚ, ਔਰ ਮੈਂ ਇਹ ਗੱਲ ਮੋਦੀ ਦੇ ਦੌਰੇ ਦੇ ਦੌਰਾਨ ਦੱਸਦੇ ਹਾਂ, ਜਿਸ ਖਬਰ ਨੂੰ ਨਾ ਮੀਡੀਆ ਨੇ ਛਾਇਆ ਕੀਤਾ, ਇੱਕ ਦਿਨ ਖਬਰ ਲੱਗੀ ਕਿ 18 ਸਤੰਬਰ 2024 ਨੂੰ ਇੰਡੀਅਨ ਐਮਬੈਸੀ ਵਾਸ਼ਿੰਗਟਨ ਦੇ ਵਿੱਚ ਇੱਕ ਉੱਚ ਅਧਿਕਾਰੀ ਦੀ ਮਿਸਟੀਰੀਅਸ ਸਰਕਮਸਟੈਂਸਿਸ 'ਚ ਮੌਤ ਹੋਈ। ਹੁਣ ਮੈਨੂੰ ਇਹ ਲੱਗਾ ਵੀ 18 ਸਤੰਬਰ ਨੂੰ ਇਸ ਟਰੂਡੋ ਨੇ ਵੀ ਇੱਥੇ ਅਮਰੀਕਾ 'ਚ ਉਹਨੂੰ ਕਿਹਾ ਜੀ ਉਹਨੂੰ ਸੁਸਾਈਡ ਦੇ ਤੌਰ ਤੇ ਵੀ ਦੇਖਿਆ ਜਾ ਰਿਹਾ ਹੈ, ਉਹਦੇ ਰੀਜ਼ਨ ਇਨਵੈਸਟੀਗੇਸ਼ਨ ਅਸੀਂ ਨਾਂ ਤੇ ਪਤਾ ਨਹੀਂ ਦੱਸ ਸਕਦੇ, ਫੈਮਿਲੀ ਦੀ ਪ੍ਰਾਈਵੇਸੀ। ਹੁਣ ਚੱਲ ਕੀ ਰਿਹਾ ਹੈ? ਕੀ ਕੋਈ ਇਸ ਕਿਸਮ ਦੀ ਇਨਫੋਰਮੇਸ਼ਨ ਜਿਹੜੀ ਕੋਈ ਇਹਨਾਂ ਦਾ ਇਨਸਾਈਡਰ ਜਿਸ ਨੇ ਅਮਰੀਕਨ ਏਜੰਸੀਆਂ ਨੂੰ ਦਿੱਤੀ ਕਿ ਉਸ ਦਾ ਮਰਡਰ ਕੀਤਾ ਗਿਆ, ਅਮਰੀਕਾ 'ਚ ਇਸ ਲੈਵਲ ਦਾ ਕੰਮ ਹੋਣਾ? ਔਰ ਤੁਸੀਂ ਦੇਖੋ, ਇੱਕ ਦਿਨ ਮਾੜੀ ਮੋਟੀ ਖਬਰ ਲੱਗ ਕੇ ਕਿ an Indian government high level diplomat dies in mysterious circumstance, ਇਹ ਮੈਨੂੰ ਸਾਈਡ ਕਿੱਕ ਨਜ਼ਰ ਆਈ ਕਿ ਵੀ ਚੱਲ ਕੀ ਰਿਹਾ। ਹੁਣ ਅਮਰੀਕਾ ਨੇ ਇਸ ਇੱਕ ਸਾਲ 'ਚ ਜਿਵੇਂ ਸਿੱਖਾਂ ਦੇ ਬਚਾਅ ਦੇ ਲਈ ਐਫਰਟ ਕੀਤੇ, FBI ਕਿਸ ਲੈਵਲ ਤੇ ਇਨਵੋਲਵ, ਉਹ ਅਸੀਂ ਆਲਰੇਡੀ ਜ਼ਿਕਰ ਕਰ ਚੁੱਕੇ ਹਾਂ, ਮੈਂ ਉਹਦੇ 'ਚ ਨਹੀਂ ਜਾਵਾਂਗਾ। ਪਰ ਜੇ ਚਾਈਨਾ ਨੂੰ ਘੇਰਨ ਦੀ ਲਾਈਨ ਹੀ ਹੈ ਅਮਰੀਕਾ ਦੀ, ਜਿਹੜੀ ਆਬਵੀਅਸਲੀ ਹੈ, ਤੇ ਉਹਦੇ 'ਚ ਬੰਗਲਾਦੇਸ਼ ਇਲੈਕਸ਼ਨਸ, ਜਿਹਨੂੰ ਅਮਰੀਕਾ ਸ਼ੈਮ ਕਹਿ ਰਿਹਾ ਸੀ ਤੇ ਇੰਡੀਆ ਦਾ ਚੀਫ ਇਲੈਕਸ਼ਨ ਕਮਿਸ਼ਨ ਫੇਅਰ ਕਹਿ ਰਿਹਾ ਸੀ। ਜੇ ਅਮਰੀਕਾ ਨੇ ਬੰਗਲਾਦੇਸ਼ 'ਚ ਕੁਝ ਪਾਬੰਦੀਆਂ ਲਾਣੀਆਂ ਚਾਹੀਆਂ ਉਹਨਾਂ ਦੇ, ਇੰਡੀਆ ਨੇ ਕਿਹਾ ਜੀ ਨਹੀਂ ਨਹੀਂ ਨਹੀਂ, ਉੱਥੇ ਤਾਂ ਇਸਲਾਮਿਕ ਫੰਡਾਮੈਂਟਲਿਜ਼ਮ ਆ ਜਾਏਗਾ। ਸੋ ਉਹਨੂੰ ਵੀ ਅਮਰੀਕਾ ਨੇ ਦੇਖਿਆ ਵੀ ਇਹ ਸਾਨੂੰ ਗੁੰਮਰਾਹ ਕਰ ਰਿਹਾ। ਅਮਰੀਕਾ ਨੇ ਆਪਣੇ ਤੌਰ ਤੇ ਬੰਗਲਾਦੇਸ਼ 'ਚ ਐਕਸ਼ਨ ਲੈਂਦੇ ਆ ਹੁਣ ਜਿਹੜਾ ਮੁਹੰਮਦ ਯੂਨਸ, ਨੋਬਲ ਲੌਰੀਏਟ, ਜਿਹੜਾ ਪ੍ਰੋ ਅਮਰੀਕਾ ਆਬਵੀਅਸਲੀ, ਉਹ ਪ੍ਰੈਜ਼ੀਡੈਂਟ ਹੈ। ਸ਼ੇਖ ਹਸੀਨਾ ਦੀ ਐਕਸਟ੍ਰੈਡੀਸ਼ਨ ਮੰਗ ਰਹੇ ਨੇ, ਫਾਈਨੈਂਸ਼ੀਅਲ ਪੈਕੇਜ ਦਿੱਤਾ। ਔਰ ਇਸ ਸਾਰੇ ਦੇ ਚੱਲਦੇ ਆ ਜਿਹੜੀ ਈਵਨ 2 ਡੇਜ਼ ਬਿਫੋਰ ਮੀਟਿੰਗ ਹੈ ਸਿੱਖ ਐਕਟਿਵਿਸਟ ਦੇ ਨਾਲ, ਹਾਲਾਂ ਉਹਦੇ 'ਚ ਕੋਈ ਮੈਨੂੰ ਨਹੀਂ ਲੱਗਦਾ ਵੀ ਖਾਲਿਸਤਾਨ ਡਿਸਕਸ ਹੋਇਆ, ਪਰ ਇੰਡੀਆ ਨੂੰ ਮੈਸੇਜ ਦੇ ਦਿੱਤਾ ਕਿ ਵੀ ਇਹ ਸਿੱਖ ਅੰਡਰ ਸਾਡੇ ਅੰਬ੍ਰੈਲਾ ਨੇ। ਹੁਣ ਇਹ ਸਾਰਾ ਜਿਹੜਾ ਮੈਂ ਸਮਝਦਾ ਕਿ ਵੀ ਇਸ ਵੇਲੇ ਤਾਂ ਅਜੇ ਕੋਈ ਬਹੁਤਾ ਸਾਹਮਣੇ ਨਹੀਂ ਹੋਏਗਾ, ਕਿਉਂਕਿ ਨਵੰਬਰ ਤੱਕ ਚੇਂਜ ਆਫ ਗਾਰਡ ਹੋਣਾ ਹੈ ਵਾਈਟ ਹਾਊਸ 'ਚ। ਉੱਥੇ ਵੀ ਮੋਦੀ ਕਿੰਨਾ ਸਟੇਬਲ ਰਹੇਗਾ ਜਦੋਂ ਤੱਕ ਅਸੈਂਬਲੀ ਇਲੈਕਸ਼ਨਸ ਹੁੰਦੀਆਂ ਨੇ ਮਹਾਰਾਸ਼ਟਰ ਔਰ ਹਰਿਆਣਾ 'ਚ। ਲੇਕਿਨ ਇੱਕ ਗੱਲ ਬਿਲਕੁਲ ਸਪਸ਼ਟ ਹੈ ਕਿ ਸਿੱਖ ਫੈਕਟਰ ਇਸ ਵੇਲੇ ਅਮਰੀਕਨ ਪਾਲਿਸੀ ਮੇਕਰਸ ਦੇ ਰਾਡਾਰ ਦੇ ਉੱਤੇ ਹੈ, ਉਸ 'ਚ ਉਹਨਾਂ ਦੀ ਦਿਲਚਸਪੀ ਹੈ। ਹੋ ਸਕਦਾ ਹੈ ਸਿੱਖਾਂ ਦੇ ਬਾਕੀ ਗਰੁੱਪਸ ਦੇ ਨਾਲ ਉਹ ਪ੍ਰਾਈਵੇਟਲੀ ਗੱਲਬਾਤ ਕਰ ਰਹੇ ਹੋਣ, ਕਿਉਂਕਿ ਇਹ ਵਾਈਟ ਹਾਊਸ ਮੀਟਿੰਗ 'ਚ ਜਿਹੜਾ ਹੈ ਵਰਲਡ ਸਿੱਖ ਪਾਰਲੀਮੈਂਟ ਜਾਂ ਯੂਨਾਈਟਿਡ ਸਿੱਖਸ ਜਾਂ ਵਾਇਸਸ ਫਾਰ ਫਰੀਡਮ, ਜਿਹੜੀਆਂ ਆਰਗੇਨਾਈਜੇਸ਼ਨਸ ਪਹਿਲੀਆਂ ਦੋ ਮੀਟਿੰਗਸ ਦੇ ਵਿੱਚ ਸ਼ਾਮਲ ਰਹੀਆਂ, ਉਹਨਾਂ ਨੂੰ ਉਹਨਾਂ ਨੇ ਨਹੀਂ ਸੱਦਿਆ।
ਜੀ
ਸੋ ਮੈਸੇਜ ਵੀ ਉਹਨਾਂ ਨੇ ਇੰਡੀਆ ਨੂੰ ਦੇ ਦਿੱਤਾ ਹੈ ਸਿੱਖ ਐਕਟਿਵਿਸਟ ਨਾਲ, ਪਰ ਜਿਹੜੇ ਸੱਚਮੁੱਚ ਖਾਸ ਤੌਰ ਤੇ ਵਰਲਡ ਸਿੱਖ ਪਾਰਲੀਮੈਂਟ ਜਾਂ ਵਾਇਸਸ ਫਾਰ ਫਰੀਡਮ, ਜਿਹੜੇ ਖਾਲਿਸਤਾਨ ਦੇ ਝੰਡਾ ਬਰਦਾਰ ਆਰਗੇਨਾਈਜੇਸ਼ਨਸ ਨੇ, ਉਹਨਾਂ ਨੂੰ ਮਾਈਨਸ ਰੱਖ ਕੇ ਉਹਨਾਂ ਨੇ ਇਹ ਵੀ ਹੋ ਸਕਦਾ ਸੀ ਕਿ ਮੋਦੀ ਜਿਹੜਾ ਉਹ ਕੁਆਡ ਜਾਂ ਦੂਜੀ ਮੀਟਿੰਗ 'ਚੋਂ ਹੀ ਗਾਇਬ ਹੋ ਜਾਂਦਾ ਹੈ, ਇਹ ਕਹਿੰਦਾ ਜੀ ਬਿਲਕੁਲ ਇਹ ਤਾਂ ਤੁਸੀਂ ਖਾਲਿਸਤਾਨ ਬਣਾ ਦਿੱਤਾ। ਸੋ ਮੈਨੂੰ ਇਹ ਲੱਗਦਾ ਵੀ ਇਹ ਆਉਣ ਵਾਲਾ ਜਿਹੜਾ ਪੀਰੀਅਡ ਹੈ ਉਹ ਸਾਡੇ ਲਈ ਬੜਾ ਅਹਿਮ ਹੋਏਗਾ। ਅਸੀਂ ਟਕਰਾਅ ਨਹੀਂ ਚਾਹੁੰਦੇ, ਜੋ ਕਿ ਇਸ ਵੇਲੇ ਮਿਡਲ ਈਸਟ ਜਿਸ ਲੈਵਲ ਤੇ ਇਜ਼ਰਾਈਲ ਨੇ ਲਬਨਾਨ ਦੇ ਵਿੱਚ ਅਟੈਕ ਕੀਤੇ, ਪੇਜਰ ਅਟੈਕ 2000 ਤੋਂ ਜ਼ਿਆਦਾ, ਕਿਵੇਂ ਉਹ ਵੀ ਵਾਇਓਲੇਸ਼ਨ ਹੈ।
ਜੀ
ਔਰ ਇਹਨੂੰ ਈਵਨ ਜਿਹੜਾ ਇੱਕ ਸੈਕਟਰੀ ਆਫ ਸਟੇਟ ਪੀਓਨ ਪੈਨੇਟਾ ਰਿਹਾ, ਉਹਦੀ ਕੱਲ੍ਹ ਹੀ ਮੈਂ ਇੰਟਰਵਿਊ ਦੇਖ ਰਿਹਾ, ਉਹਨੇ ਕਿਹਾ it's terrorism, ਇਹ ਦਹਿਸ਼ਤਗਰਦੀ ਹੈ। ਉਹ ਪੇਜਰ ਤੋਂ ਨਿਕਲ ਕੇ ਫਿਰ ਵਾਕੀ ਟਾਕੀ ਤੱਕ ਪਹੁੰਚ ਗਏ। ਅਗਲੇ 'ਚ ਕੀ ਹੋਏਗਾ we don't know. Iran drag ਹੋਏਗਾ ਜਾਂ ਯੂਕਰੇਨ ਦੇ ਵਿੱਚ ਰਸ਼ੀਆ ਜਿਹੜਾ ਹੁਣ ਕਿਸ ਲੈਵਲ ਤੱਕ ਜਾ ਰਿਹਾ ਹੈ, ਬਾਈਡਨ ਲੌਂਗ ਰੇਂਜ ਮਿਜ਼ਾਈਲਾਂ ਜਿਹੜੀਆਂ ਉਹ ਦਾਗਣ ਦਾ ਹੱਕ ਦੇਗਾ ਕਿ ਨਹੀਂ ਦੇ। ਸੋ ਇਹ ਡਿਬੇਟ ਦੇ ਚਲਦੇ ਆ ਇਹ ਜਿਹੜਾ ਸਿੱਖ ਫੈਕਟਰ ਹੈ, ਕਿਉਂਕਿ ਇਸ ਗੱਲ ਦਾ ਧਿਆਨ ਰਹੇ ਕਿ ਅਮਰੀਕਾ ਨੇ ਬੰਗਲਾਦੇਸ਼ ਤਬਦੀਲੀ ਦੇ ਨਾਲ ਆਪਣਾ ਫੁੱਟ ਹੋਲਡ ਬਣਾ ਲਿਆ।
ਜੀ
ਸਿੱਖਾਂ ਦੇ ਨਾਲ ਜੋ ਕੁਝ ਹੋਇਆ, ਅਮਰੀਕਾ ਬਹੁਤ ਚੰਗੀ ਤਰ੍ਹਾਂ ਸਮਝਦਾ ਹੈ ਕਿ ਟਰਾਂਸਨੈਸ਼ਨਲ ਰਿਪਰੈਸ਼ਨ ਦੇ ਉੱਤੇ ਲਾਅ ਮੇਕਰਸ ਦੇ ਜਿਹੜੇ ਆਏ ਹੋਏ ਇੱਕ ਤੋਂ ਬਾਅਦ ਇੱਕ ਲੈਜਿਸਲੇਸ਼ਨ ਨੇ ਕਿ ਬਈ ਇਹ ਅਮਰੀਕਨ ਸੋਵਰਨਿਟੀ ਵਾਇਲੇਟ ਕੀਤੀ, ਇੰਡੀਆ ਨੇ ਦੋਸਤ ਬਣ ਕੇ ਬੈਕਸਟੈਬ ਕੀਤਾ, ਇੰਟਰਨੈਸ਼ਨਲ ਲਾਅ ਵਾਇਲੇਟ ਕੀਤਾ।
ਜੀ
ਸੋ ਆਉਣ ਵਾਲੇ ਦਿਨਾਂ 'ਚ ਇਹ ਡਿਵੈਲਪਮੈਂਟਸ ਜਿਹੜੀਆਂ ਨੇ ਇਹ ਦੱਸਣਗੀਆਂ, ਪਰ ਅਸੀਂ ਇਸ ਚੋਂ ਇੱਕ ਹੋਪ ਦੇਖਦੇ ਹਾਂ ਕਿ ਸਿੱਖ ਰਡਾਰ ਸਕਰੀਨ ਤੇ ਨੇ ਅਮਰੀਕਾ ਦੀ ਵੀ, ਇੰਡੀਆ ਦਾ ਚਿਹਰਾ as a rogue state expose ਹੋਇਆ ਔਰ ਡਾਇਸਪੋਰਾ ਸਿੱਖਾਂ ਨੇ 5 ਮਿਲੀਅਨ। ਮੈਨੂੰ ਇੱਕ ਨੇ ਪੁੱਛਿਆ, ਜੀ ਤੁਸੀਂ 5 ਮਿਲੀਅਨ ਫਿਗਰ ਕਿੱਥੋਂ ਦਿੰਦੇ ਹੋ? ਮੈਂ ਕਿਹਾ ਜੀ ਵੈਰੀ ਸਿੰਪਲ, 1 ਮਿਲੀਅਨ ਅਮਰੀਕਾ 'ਚ ਹੈ, 1 ਮਿਲੀਅਨ ਕੈਨੇਡਾ 'ਚ ਹੈ, 1 ਮਿਲੀਅਨ ਯੂਕੇ 'ਚ ਹੈ, 1 ਮਿਲੀਅਨ ਯੂਰਪ ਦੇ ਵਿੱਚ ਹੈ।
ਜੀ
ਯੂਰਪ 'ਚ ਇਕੱਲੇ ਇਟਲੀ 'ਚ 200-250 ਗੁਰਦੁਆਰੇ ਨੇ ਔਰ ਵੱਡੀ ਗਿਣਤੀ, ਔਰ 1 ਮਿਲੀਅਨ ਜੇ ਇਸ ਵੇਲੇ ਆਸਟ੍ਰੇਲੀਆ 'ਚ ਅਸੀਂ ਦੇਖੀਏ ਲਗਭਗ ਹਾਫ ਮਿਲੀਅਨ ਹੋ ਚੁੱਕੇ ਨੇ।
ਜੀ
ਤੇ ਮੈਂ ਕਿਹਾ ਜੀ ਬਾਕੀ ਮਲੇਸ਼ੀਆ 'ਚ 150 ਤੋਂ ਜ਼ਿਆਦਾ ਗੁਰਦੁਆਰਾ ਹੈ, 2 ਲੱਖ ਸਿੱਖ ਉੱਥੇ ਹੈ, ਥਾਈਲੈਂਡ 'ਚ ਨੇ, ਬਾਕੀ ਜਿਹੜੇ ਤੁਸੀਂ ਸਾਊਥ ਅਮਰੀਕਾ ਤੋਂ ਲੈ ਕੇ ਉਹਨਾਂ ਨੂੰ ਤੁਸੀਂ 3-4 ਲੱਖ ਨੰਬਰ ਨਹੀਂ ਦਿਓਗੇ। ਸੋ ਇਹ ਜਿਹੜਾ 5 ਮਿਲੀਅਨ ਸਿੱਖ ਡਾਇਸਪੋਰਾ ਦੀ ਪਾਵਰ ਹੈ, ਜਿਹੜੀ ਕਿ ਜ਼ਾਹਰ ਹੈ ਅਸੀਂ ਪੋਲੀਟੀਕਲੀ ਵੀ ਦੇਖੀ, ਯੂਐਸ ਕਾਂਗਰੈਸ਼ਨਲ ਸਿੱਖ ਕਾਕਸ 'ਚ 50 ਤੋਂ ਜ਼ਿਆਦਾ ਕਾਂਗਰਸਮੈਨ ਨੇ, ਕੈਨੇਡਾ 'ਚ ਤਾਂ 14-15 ਐਮਪੀਜ਼ ਦਾ ਜ਼ਿਕਰ ਹੁੰਦਾ ਸੀ, ਜਗਮੀਤ ਸਿੰਘ ਜਿਹਦੀ ਪਾਰਟੀ ਦੇ ਸਹਾਰੇ ਟਰੂਡੋ ਦੀ ਸਰਕਾਰ ਹੈ, ਪਰ ਇਸ ਵਾਰ ਇੱਕ ਦਰਜਨ ਸਿੱਖ ਮੈਂਬਰ ਪਾਰਲੀਮੈਂਟ ਜਿਨ੍ਹਾਂ 'ਚ ਮੇਲ ਫੀਮੇਲ ਦੋਨੋਂ ਨੇ, ਉਹ ਯੂਕੇ ਦੀ ਪਾਰਲੀਮੈਂਟ ਦੇ ਵਿੱਚ ਪਹੁੰਚੇ ਨੇ।
ਜੀ
ਔਰ ਇਹ ਸਾਰੀ ਈਵਨ ਕੁਆਡ ਦੇ ਦੌਰਾਨ ਇਸ ਗੱਲ ਦਾ ਧਿਆਨ ਰਹੇ ਕਿ ਇੰਡੀਆ ਨੇ ਤਾਂ ਆਪਣਾ ਪੱਲਾ ਝਾੜਿਆ ਹੋਇਆ ਸੀ ਆਸਟ੍ਰੇਲੀਆ ਤੋਂ, ਪਰ ਆਸਟ੍ਰੇਲੀਆ ਦਾ ਪ੍ਰਾਈਮ ਮਿਨਿਸਟਰ ਜਿਹੜਾ ਬਿਲਕੁਲ ਵੇਟਰ ਵਾਂਗ ਬਿਹੇਵ ਕਰਦਾ ਸੀ ਮੋਦੀ ਸਾਹਮਣੇ, ਉਹਨੇ ਕੁਆਡ ਮੀਟਿੰਗ ਤੋਂ ਪਹਿਲਾਂ ਇਹ ਮੰਨਿਆ ਕਿ ਭਾਈ ਅਸੀਂ ਦੋ ਇੰਡੀਅਨ ਇੰਟੈਲੀਜੈਂਸ ਦੇ ਬੰਦੇ ਰਾਅ ਦੇ ਜਿਹੜੇ ਨੇ ਉਹ ਮੁਲਕ ਚੋਂ ਕੱਢੇ ਨੇ, ਜਿਹੜੀ ਬਹੁਤ ਵੱਡੀ ਐਮਬੈਰਸਮੈਂਟ ਸੀ ਇਹਨਾਂ ਦੇ ਲਈ, ਇੰਡੀਆ ਦੇ ਲਈ। ਸੋ ਇਸ ਸਾਰੇ 'ਚ ਕਿਉਂਕਿ ਜਦੋਂ ਅਸੀਂ ਅਮਰੀਕਾ ਦੀ ਗੱਲ ਕਰਦੇ ਹਾਂ ਫਿਰ ਅਸੀਂ ਫਾਈਵ ਆਈਜ਼ ਕੰਟਰੀਜ਼, ਕੈਨੇਡਾ ਦਾ ਪ੍ਰਮੁੱਖ ਰੋਲ ਹੈ, ਆਸਟ੍ਰੇਲੀਆ ਵੀ ਹੈ, ਨਿਊਜ਼ੀਲੈਂਡ ਵੀ ਹੈ, ਯੂਕੇ ਦੇ ਵਿੱਚ ਹੁਣ ਉਹ ਰਿਸ਼ੀ ਸੁਨਕ ਨਹੀਂ ਹੈ, ਹੁਣ ਲੇਬਰ ਦੀ ਹਕੂਮਤ ਔਰ 12 ਸਿੱਖ ਐਮਪੀ ਪਹੁੰਚੇ ਨੇ। ਸੋ ਹੋਰ ਮੁਲਕ ਕਿਹਨਾਂ ਨੇ ਬਣਾਉਣੇ ਨੇ? ਜਦੋਂ ਵੀ ਨਿਊ ਮੈਪ ਮੇਕਿੰਗ ਹੁੰਦੀ ਹੈ, ਜੇ ਪੰਜ ਕੰਟਰੀਜ਼ ਜਿਨ੍ਹਾਂ ਦੇ ਕੋਲ ਪਾਵਰ ਔਰ America as a super power lead ਕਰੇਗਾ, ਜੋ ਵੀ ਬਾਕੀ ਤਾਂ ਫੋਲੋ ਕਰਨਗੇ। ਸੋ ਇਹ ਸਾਡੇ ਲਈ ਬੜੀ ਹੋਪ ਔਰ ਜਿਹੜੀ ਆਉਣ ਵਾਲੇ ਪੀਰੀਅਡ ਦੇ ਵਿੱਚ ਅਸੀਂ ਦੇਖ ਸਕਦੇ ਹਾਂ ਕਿ ਸਿੱਖ ਫੈਕਟਰ ਜਿਹੜਾ ਇੱਕ ਪ੍ਰੋਮੀਨੈਂਸ ਦੇ ਨਾਲ ਸਾਹਮਣੇ ਆ ਰਿਹਾ।
ਜੀ ਡਾਕਟਰ ਸਾਹਿਬ, ਬਿਲਕੁਲ। ਸੋ ਜਾਂਦੇ ਜਾਂਦੇ ਸਾਡੇ ਜਿਹੜੇ ਦਰਸ਼ਕ ਸਾਡੇ ਨਾਲ ਜੁੜੇ ਆ, ਉਹਨਾਂ ਦੇ ਕਮੈਂਟਸ ਵੀ ਲੈ ਲਈਏ।
ਜੀ,
ਦਵਿੰਦਰ ਸੰਧੂ, ਧਰਮ ਸਿੰਘ ਫਤਿਹ ਬੁਲਾਉਂਦੇ ਆ ਤੇ ਸਿੰਘ ਗਰਚਾ ਜ਼ਿੰਦਾਬਾਦ ਕਹਿੰਦੇ ਆ, ਖਾਲਿਸਤਾਨ ਜ਼ਿੰਦਾਬਾਦ। ਤੇ ਸੈਯਦ ਸਦਾਮ ਲਿਖਦੇ ਆ, ਮੈਂ ਮੁਸਲਮਾਨ ਆ but Singh is always king.
ਬਹੁਤ ਸ਼ੁਕਰੀਆ,
President Khalistan ਜ਼ਿੰਦਾਬਾਦ। ਇੰਦਰਜੀਤ ਸਿੰਘ ਸੰਧੂ ਫਤਿਹ ਬੁਲਾਉਂਦੇ ਆ। ਮੋਹਨ ਸਿੰਘ ਤੇ ਬਾਣੀ ਗਰੁੱਪ ਦੇ ਥੱਲੇ ਫਤਿਹ ਸਾਂਝੀ ਕਰਦੇ ਆ। ਮੇਜਰ ਕੁਨਰ ਖਾਲਿਸਤਾਨ ਜ਼ਿੰਦਾਬਾਦ ਕਹਿੰਦੇ ਆ ਤੇ ਬਾਣੀ ਗਰੁੱਪ ਦੇ ਥੱਲੇ ਇੱਕ ਹੋਰ ਮੈਸੇਜ ਆ, ਉਹ ਕਹਿੰਦੇ ਆ, ਖਾਲਿਸਤਾਨ ਜ਼ਿੰਦਾਬਾਦ, ਵੀ ਲਵ you doctor ਸਾਹਿਬ, ਤੁਹਾਡਾ ਸ਼ੋਅ ਅਸੀਂ ਪਿਆਰ ਨਾਲ ਦੇਖਦੇ ਹਾਂ, God bless America. Doctor Amarjit Singh is a great Sikh scholar and great honourable Sikh, may God bless America.
ਬਹੁਤ ਬਹੁਤ ਸ਼ੁਕਰੀਆ ਸਾਰੇ ਇਸ ਗਰੁੱਪ ਦੇ ਵੀਰਾਂ ਦਾ, ਇਸ ਨਵਾਜ਼ਿਸ਼ ਦੇ ਲਈ, ਪਰ ਮੈਂ ਇਹ ਸਮਝਦਾ ਵੀ ਹਮ ਰੁਲਤੇ ਫਿਰਤੇ ਕੋਈ ਬਾਤ ਨਾ ਪੂਛਤਾ, ਗੁਰ ਸਤਿਗੁਰ ਸੰਗ ਕੀਰੇ ਹਮ ਥਾਪੇ। ਵਡਿਆਈ ਸਤਿਗੁਰੂ ਦੀ ਹੈ ਤੇ ਵੈਸੇ ਵੀ ਗੁਰਸਿੱਖਾਂ ਕੈ ਮਨ ਭਾਵਦੀ ਗੁਰ ਸਤਿਗੁਰ ਕੀ ਵਡਿਆਈ। ਬਹੁਤ ਬਹੁਤ ਸ਼ੁਕਰੀਆ ਤੁਹਾਡੇ ਕੰਪਲੀਮੈਂਟ ਲਈ।
ਧੰਨਵਾਦ ਡਾਕਟਰ ਸਾਹਿਬ। ਜਸਵੀਰ ਸਿੰਘ ਬਰਾੜ, ਡਾਕਟਰ ਅਮਰਜੀਤ ਸਿੰਘ ਅਤੇ ਵੀਰ ਅਮਰਵੀਰ ਸਿੰਘ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕੀ ਫਤਿਹ।
Sikhs of South Asia Sohan Mahil ਫਤਿਹ ਬੁਲਾਉਂਦੇ ਆ। ਜਸਵੀਰ ਸਿੰਘ ਬਰਾੜ ਫੇਰ ਫਤਿਹ ਬੁਲਾਉਂਦੇ ਆ। ਅਮਰਜੀਤ ਸਿੰਘ ਸੰਧੂ, ਰੇਸ਼ਮ ਸਿੰਘ, ਬੂਟਾ ਸਿੰਘ, ਜਤਿੰਦਰ ਸਿੰਘ, ਅਹਿਮਦ ਨਵਾਜ਼ ਗੁੱਜਰ ਸਾਰੇ ਫਤਿਹ ਬੁਲਾਉਂਦੇ ਆ ਤੇ ਖਾਲਿਸਤਾਨ ਜ਼ਿੰਦਾਬਾਦ ਦੀ ਕਾਮਨਾ ਕਰਦੇ ਆ। ਬਾਬਾ ਅਮਰੀਕਾ ਲਿਖਦੇ ਆ, ਮੈਂ ਜਦੋਂ ਤੋਂ ਇਹ ਚੈਨਲ ਨੂੰ ਦੇਖਣ ਲੱਗਿਆ ਤੇ ਮੇਰੀ ਇਹ ਪਹਿਲੀ ਪਸੰਦ ਬਣ ਗਿਆ ਹੈ।
ਬਹੁਤ ਸ਼ੁਕਰੀਆ।
ਮੇਰਾ ਇਹ ਨਿਊਜ਼ ਚੈਨਲ, ਬਹੁਤ ਬਹੁਤ ਧੰਨਵਾਦ ਹੈ ਸਾਰੀ ਟੀਮ ਦਾ।
ਤੁਸੀਂ ਸਾਡਾ ਜਦੋਂ ਇਸ ਕਿਸਮ ਦੇ ਕਮੈਂਟ ਕਰਦੇ ਹੋ ਤੇ ਸਾਡਾ ਖੂਨ ਦੁੱਗਣਾ ਹੋ ਜਾਂਦਾ ਹੈ, ਬਲੱਡ 'ਚ ਐਡਰਨਲਿਨ ਲੈਵਲ ਵੱਧ ਜਾਂਦਾ ਹੈ। Thank you.
Satwinder Singh ji ਫਤਿਹ ਬੁਲਾਉਂਦੇ ਆ। ਸੁਖਜੀਵਨ ਬੱਚੂ ਜੀ ਸਾਨੂੰ ਗੁੱਡ ਜੌਬ ਕਹਿੰਦੇ ਆ, thank you Bachchu ਸਾਹਿਬ। ਤੇ ਬਾਬਾ ਅਮਰੀਕਾ ਖਾਲਿਸਤਾਨ ਜ਼ਿੰਦਾਬਾਦ ਕਹਿੰਦੇ ਆ।
ਬਹੁਤ ਸ਼ੁਕਰੀਆ,
The World Punjabi News Channel, very honest person, thank you all team.
ਬਹੁਤ ਬਹੁਤ ਮਿਹਰਬਾਨੀ।
P Atwal ji, Ranjit Singh, doctor Sahib, Amarveer Singh, TV channel ਦੀ ਸਾਰੀ ਟੀਮ ਤੇ ਸੁਣਨ ਵਾਲਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕੀ ਫਤਿਹ। ਦੇਖੋ, ਮੈਂ ਅੱਜ ਸੁਣ ਰਿਹਾ ਸੀ doctor Bakhshish Singh, Council for Khalistan, ਉਹ ਸਾਡੇ ਟੈਕਨੀਕਲ ਟੀਮ ਦੇ ਹੈੱਡ ਜਿਹੜੇ ਕਵਰ ਕਰ ਰਹੇ ਸੀ ਉੱਥੇ, ਉਹਨਾਂ ਨੂੰ ਕਹਿ ਰਹੇ ਸੀ ਕਿ ਬੇਟਾ, ਇਹ ਜਦੋਂ ਰੱਬ ਬਹੁਤ ਖੁਸ਼ ਹੁੰਦਾ ਹੈ ਤਾਂ ਫਿਰ ਉਹ ਕੌਮ ਦੀ ਸੇਵਾ ਚਲਾਉਂਦਾ ਹੈ, ਵੀ ਤੁਸੀਂ ਬਹੁਤ ਚੰਗਾ ਕੰਮ ਕਰ ਰਹੇ ਹੋ। ਸੋ ਮੈਨੂੰ ਬਹੁਤ ਵਾਰ ਲੱਗਦਾ ਕਿ ਵੀ ਇਹ ਜੋ ਵੀ ਅਸੀਂ ਕੁਝ ਕਰ ਪਾ ਰਹੇ ਹਾਂ ਜਾਂ ਇਹਨਾਂ 12 ਸਾਲਾਂ 'ਚ ਕੀਤਾ, ਇਹਦੇ 'ਚ ਸਾਡੀ ਸਮੁੱਚੀ ਟੀਮ ਇੱਥੇ ਵੀ ਪਿੱਛੇ ਬੇਸਡ ਵੀ, ਉਹਨਾਂ ਦੀ ਸਖਤ ਮਿਹਨਤ, ਜਿਹੜੇ ਵੀਕਐਂਡ ਇਗਨੋਰ ਕਰਦੇ ਨੇ, ਪਰਿਵਾਰਕ ਸਮਾਗਮਾਂ ਨੂੰ ਇਗਨੋਰ ਕਰਦੇ ਨੇ, ਉਹਨਾਂ ਦੇ ਲਈ ਅਹਿਮੀਅਤ ਵਾਲੀ ਗੱਲ ਹੈ।
ਜੀ।
ਔਰ ਮੇਰਾ ਰੋਮ ਰੋਮ ਸ਼ੁਕਰਗੁਜ਼ਾਰੀ 'ਚ ਹੁੰਦਾ ਜਦੋਂ ਮੈਂ ਦੇਖਦਾ ਕਿ ਕਿਵੇਂ ਗੁਰੂ ਇਹ ਬਿੱਧ ਬਣਾਉਂਦਾ ਹੈ, ਕਿਵੇਂ ਸਾਰਿਆਂ ਦੇ ਨਾਲ ਮਿਲਾਉਂਦਾ ਹੈ। ਹੁਣ ਇਹਨਾਂ ਤਿੰਨਾਂ ਦਿਨਾਂ ਦੇ ਸਮਾਗਮਾਂ ਨੂੰ ਹੀ ਸਾਡੇ ਵੀਰ ਸੁਖਜਿੰਦਰ ਸਿੰਘ ਬਾਜਵਾ ਜੀ ਨੇ ਕਵਰ ਕੀਤਾ ਔਰ ਵਲੰਟੀਅਰ ਸਾਰਿਆਂ ਦੀ ਇਹ ਇੱਕ ਆਪਣੇ ਤੌਰ ਦੇ ਉੱਤੇ ਸੇਵਾ ਹੈ। ਔਰ ਅਸੀਂ ਜੋ ਵੀ ਕੁਝ ਹਾਸਲ ਕਰ ਸਕੇ ਹਾਂ, ਜਿਹਦੇ ਵਿੱਚ ਸਾਡੇ ਵਿਊਅਰਸ ਦਾ ਪਿਆਰ ਹੈ, ਇਹ ਸਾਡੇ ਸਤਿਗੁਰੂ ਦੀ ਰਹਿਮਤ ਸਦਕਾ ਸ਼ਹੀਦਾਂ ਦੇ ਡੁੱਲੇ ਖੂਨ ਦਾ ਹੱਕ ਲੈਣ ਲਈ ਜਿਹੜਾ ਕੌਮ ਦੇ ਵਿੱਚ ਇੱਕ ਜਜ਼ਬਾ ਹੈ, ਉਸ ਚੋਂ ਹੀ ਇਹ ਸਾਰੀ ਭਾਵਨਾ ਨਿਕਲਦੀ ਹੈ।
ਜੀ ਡਾਕਟਰ ਸਾਹਿਬ। ਤੇ ਰਾਜਨਪ੍ਰੀਤ ਸਿੰਘ ਜੀ, ਹਰਮਨ ਪੰਨੂ, ਚਰਨਜੀਤ ਸਿੰਘ, ਲਾਡੀ ਸਿੰਘ, ਇਹ ਸਾਰੇ ਫਤਿਹ ਬੁਲਾਉਂਦੇ ਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਿਰ ਐਮੀ ਗੁਰਦੁਆਰਾ ਕੀਰਤਨ ਦੀ ਆਈਡੀ ਤੋਂ ਵੀ ਫਤਿਹ ਸਾਂਝੀ ਕਰਦੇ ਆ ਤੇ ਕਹਿੰਦੇ ਆ, ਭਾਈ ਸਾਹਿਬ, ਤੁਸੀਂ ਕਮਾਲ ਕਰ ਰਹੇ ਹੋ।
ਬਹੁਤ ਮਿਹਰਬਾਨੀ। ਅਸੀਂ ਸਗੋਂ ਤੁਹਾਡਾ ਸਭ ਦਾ ਸ਼ੁਕਰੀਆ ਅਦਾ ਕਰਦੇ ਹਾਂ ਔਰ ਇਹ ਗੁਜ਼ਾਰਿਸ਼ ਵੀ ਕਰਦੇ ਹਾਂ ਕਿ ਕਿਉਂਕਿ ਫਾਇਰਵਾਲ ਇਹਨਾਂ ਨੇ ਚਾਰ ਚੁਫੇਰੇ ਲਾਈ ਹੋਈ ਹੈ, ਸਾਨੂੰ ਬਹੁਤ ਰਿਸਟ੍ਰਿਕਟ ਕੀਤਾ ਹੈ। ਇਹਨੂੰ ਤੁਸੀਂ ਇਵੇਂ ਹੀ ਭੰਨ ਸਕਦੇ ਹੋ ਫਾਇਰਵਾਲ ਨੂੰ ਕਿ ਜਿਉਂ ਹੀ ਤੁਸੀਂ ਇਸ ਲਿੰਕ ਨੂੰ ਖੁਦ ਦੇਖਦੇ ਹੋ, ਇਹਨੂੰ WhatsApp ਦੇ ਉੱਤੇ ਸ਼ੇਅਰ ਕਰੋ, ਆਪਣੇ ਵੈਲ ਵਿਸ਼ਰਸ ਨੂੰ ਭੇਜੋ, ਕਮੈਂਟ ਜ਼ਰੂਰ ਕਰੋ, ਲਾਈਕ ਜ਼ਰੂਰ ਕਰੋ, ਤਾਂ ਕਿ ਜਿਹੜਾ ਇਹ ਸਾਡਾ ਐਫਰਟ ਹੈ ਔਰ ਇਹ ਟੀਮ ਦਾ ਇੱਕ ਹਾਰਡ ਵਰਕ ਹੈ, ਉਹ ਮਿਲੀਅਨਸ ਤੱਕ ਪਹੁੰਚੇ।
ਜੀ
ਔਰ ਬੇਸ਼ੱਕ ਪਿਛਲੇ ਪੀਰੀਅਡ 'ਚ ਅਸੀਂ ਦੇਖ ਰਹੇ ਹਾਂ ਕਿ ਸਾਡਾ ਦਾਇਰਾ ਹੋਰ ਵੀ ਵੱਧ ਰਿਹਾ ਹੈ, ਲੇਕਿਨ ਜਿਸ ਲੈਵਲ ਤੱਕ ਇਹ ਜਾਣਾ ਚਾਹੀਦਾ ਸੀ, ਕਿਉਂਕਿ ਸਾਨੂੰ ਬਲੌਕ ਕੀਤਾ ਹੋਇਆ ਹੈ, ਤੇ ਜੇ ਤੁਸੀਂ ਸਾਰੇ ਵੀਰ ਭੈਣਾਂ ਨਾਲ ਜਿਹੜੇ ਜੁੜੇ ਹੋ, ਉਹ ਇਨੀਸ਼ੀਏਟਿਵ ਲੈ ਕੇ ਇਹਨੂੰ ਅੱਗੇ ਤੋਰਦੇ ਹੋ, ਤੇ ਫਿਰ ਇਹ ਹੋਰ ਵੀ ਵੱਡੀ ਸਾਡੀ ਆਡੀਅੰਸ ਤੱਕ, ਵਿਊਅਰਸ਼ਿਪ ਤੱਕ ਪਹੁੰਚੇਗਾ।
ਜੀ ਡਾਕਟਰ ਸਾਹਿਬ, ਬਿਲਕੁਲ। ਸਰਦਾਰ ਸਾਹਿਬ ਸਿਲਵਰ ਲਾਈਨ ਦੀ ਆਈਡੀ ਹੈਗੀ ਹੈ, ਲਖਵਿੰਦਰ ਸਿੰਘ, ਪਾਲ ਸਿੰਘ ਗਰੇਵਾਲ, ਅਵਤਾਰ ਸਿੰਘ, ਪਰਮਿੰਦਰ ਸਿੰਘ ਤੇ ਸੁਖਵਿੰਦਰ ਸਿੰਘ ਖਾਲਿਸਤਾਨ ਜ਼ਿੰਦਾਬਾਦ ਤੇ ਨਾਲ ਫਤਿਹ ਸਾਂਝੀ ਕਰਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਸੋ ਵਾਹਿਗੁਰੂ ਜੀ
ਸਾਡੇ ਦਰਸ਼ਕਾਂ ਨੂੰ ਵੀ ਤੇ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੁਖਵਿੰਦਰ ਸਿੰਘ ਜੀ ਲਿਖਦੇ ਆ, ਪਾਲਾ ਦਿਆਲ, ਅਵਤਾਰ ਸਿੰਘ ਤੇ ਬਲਜੀਤ ਵੜੈਚ, ਅਸੀਫ ਇਨਸਾਨੀਅਤ, ਲੌਂਗ ਲਿਵ ਖਾਲਿਸਤਾਨ ਜ਼ਿੰਦਾਬਾਦ। ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਨਰਿੰਦਰਪਾਲ ਸਿੰਘ ਤੇ ਪ੍ਰੈਜ਼ੀਡੈਂਟ ਸਿੰਘ ਤੇ ਵਾਰਿਸ ਪੰਜਾਬ ਦੇ ਸਾਰਿਆਂ ਦੀ ਫਤਿਹ ਵਾਹਿਗੁਰੂ ਪ੍ਰਵਾਨ ਕਰੇ ਤੇ ਅਸੀਂ ਵੀ ਸਾਡੇ ਸਾਰੇ ਦਰਸ਼ਕਾਂ ਨਾਲ ਫਤਿਹ ਸਾਂਝੀ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਡਾਕਟਰ ਸਾਹਿਬ, ਸ਼ੋਅ ਦਾ ਜਿਹੜਾ ਸਾਡਾ ਸਮਾਂ ਆ ਉਹ ਸਮਾਪਤੀ ਦੇ ਵੱਲ ਨੂੰ ਵੱਧ ਰਿਹਾ ਆ ਤੇ ਜਾਂਦੇ ਜਾਂਦੇ ਸਾਡੇ ਜਿਹੜੇ ਦਰਸ਼ਕ ਇਸ ਵਕਤ ਸਾਡੇ ਨਾਲ ਜੁੜੇ ਹੋਏ ਆ, ਮੈਂ ਬੇਨਤੀ ਕਰਨੀ ਚਾਹੂੰਗਾ ਕਿ ਇਸ ਪਲੈਟਫਾਰਮ ਨੂੰ ਅੱਗੇ ਵਧਾਉਣ ਦੇ ਲਈ, ਚੱਲਦਾ ਰੱਖਣ ਦੇ ਲਈ ਤੁਹਾਡੀ ਸਹਾਇਤਾ ਦੀ ਸਾਨੂੰ ਲੋੜ ਹੈ। ਤੁਸੀਂ ਸਾਨੂੰ ਆਪਣੇ ਸੁਝਾਅ ਤੇ ਸਵਾਲ ਭੇਜ ਸਕਦੇ ਹੋ ਸੋਸ਼ਲ ਮੀਡੀਆ ਦੇ ਰਾਹੀਂ ਜਾਂ ਸਕਰੀਨ 'ਤੇ ਜਿਹੜਾ ਫੋਨ ਨੰਬਰ ਦਿੱਤਾ ਆ ਰਿਹਾ ਉਸ ਨੰਬਰ ਰਾਹੀਂ ਤੁਸੀਂ ਸਾਡੇ ਤੱਕ ਡਾਇਰੈਕਟਲੀ ਪਹੁੰਚ ਕਰ ਸਕਦੇ ਹੋ ਜਾਂ WhatsApp ਰਾਹੀਂ ਸਾਨੂੰ ਸੁਨੇਹਾ ਭੇਜ ਸਕਦੇ ਹੋ। TV84 ਦੇ ਨਾਂ ਦਾ ਚੈੱਕ ਬਣਾ ਕੇ ਤੁਸੀਂ ਸਾਨੂੰ ਸਾਡੇ ਐਡਰੈਸ ਦੇ ਉੱਤੇ ਮੇਲ ਕਰ ਸਕਦੇ ਹੋ, 3601 37th Avenue, Long Island City, New York 11101। Phone number ਹੈਗਾ 516-619-1984। ਇਸ ਨੰਬਰ ਰਾਹੀਂ ਤੁਸੀਂ ਸਾਡੇ ਤੱਕ ਡਾਇਰੈਕਟ ਕਾਲ ਕਰ ਸਕਦੇ ਹੋ ਜਾਂ WhatsApp 'ਤੇ ਤੁਸੀਂ ਸਾਨੂੰ ਮੈਸੇਜ ਭੇਜ ਸਕਦੇ ਹੋ। ਸੋ ਇਹਨਾਂ ਹੀ ਸ਼ਬਦਾਂ ਦੇ ਨਾਲ ਅੱਜ ਦੇ ਸ਼ੋਅ ਦੇ ਵਿੱਚ ਇੱਥੇ ਤੁਹਾਡੇ ਕੋਲੋਂ ਇਜਾਜ਼ਤ ਚਾਹਾਂਗੇ। ਦੁਬਾਰਾ ਫੇਰ ਕੱਲ੍ਹ ਨੂੰ ਤੁਹਾਡੇ ਨਾਲ ਮੁਲਾਕਾਤ ਹੋਵੇਗੀ। ਫਤਿਹ ਦੀ ਸਾਂਝ ਪਾਈਏ ਡਾਕਟਰ ਸਾਹਿਬ ਅੰਤ ਦੇ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।